ਵਾ ਅੱਜ ਤੇ ਤੁਹਾਡੇ ਰੋਸ ਪ੍ਰਦਰਸ਼ਨ ਕੀਤਾ ਜਾਣਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਵੀ ਰੋਸ ਜਿਹੜਾ ਮਾਰਚ ਆ, ਇਸ ਕਰਕੇ ਕੀਤਾ ਗਿਆ ਕਿ ਉਹਨੂੰ ਭ- ਭਾਈ ਸਾਹਿਬ ਨੂੰ ਸੰਸਦ 'ਚ ਆਉਣ ਦਾ ਟਾਈਮ ਨਹੀਂ ਦਿੱਤਾ ਰਿਹਾ। ਇਹ ਸਰਕਾਰਾਂ ਕਹਿੰਦੀਆਂ ਕਿ ਇੱਥੇ ਅੱਗ ਲੱਗ ਜਾਣੀ ਹੈ ਪੰਜਾਬ 'ਚ। ਤੁਸੀਂ ਵੇਖੋ ਕਿ ਤਿੰਨ ਸਾਲ ਤੋਂ ਉਹ ਅੰਦਰ ਸੀ, ਜਿਹੜੀ ਤਿੰਨ ਸਾਲ ਤੋਂ ਪੰਜਾਬ 'ਚ ਅੱਗ ਲੱਗੀ ਉਹ ਭਗਵੰਤ ਮਾਨ ਨੂੰ ਨਹੀਂ ਦਿਸਦੀ। ਦਿਨੇ ਦਿਹਾੜੇ ਐਨਕਾਊਂਟਰ ਹੋਣ ਡਏ ਆ, ਦ- ਦਿਨੇ ਦਿਹਾੜੇ ਫਿਰੌਤੀਆਂ ਲੋਕਾਂ ਕੋ ਮੰਗੀਆਂ ਜਾਣ ਡੀਆਂ, ਦਿਨ ਦਿਹਾੜੇ ਕਤਲ ਹੋਣ ਡੇ, ਲੋਕ ਨਸ਼ਿਆਂ ਨਾਲ ਮਰਨ ਡੇ। ਇਹ ਅੱਗ ਨਹੀਂ ਭਗਵੰਤ ਮਾਨ ਨੂੰ ਦਿਖਦੀ ਵੀ ਜਿਹੜੀ ਤਿੰਨ ਸਾਲ ਤੋਂ ਲੱਗੀ? ਉਹ ਤੇ ਤਿੰਨ ਸਾਲ ਤੋਂ ਅੰਦਰ ਸੀ ਤੇ ਹੁਣ ਇਹ ਅੱਗ ਬੁਝਾਉਂਦੇ ਕਿਉਂ ਨਹੀਂ? ਇਹ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਨੁਮਾਇੰਦਾ ਆਪਣਾ ਚੁਣਿਆ ਸੀ, ਇਹ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ, ਕਿਉਂਕਿ ਉਹਨਾਂ ਦੀ ਆਵਾਜ਼ ਹੀ ਉਹਨੇ ਆਪਣੇ ਮੁੱਦੇ ਸੰਸਦ 'ਚ ਰੱਖਣੇ ਆਣ ਕੇ। ਉਹਨਾਂ ਦੀ ਲੋਕਾਂ ਦੀ ਆਵਾਜ਼ ਨੂੰ ਕੀ ਕਾਨੂੰਨ ਆਏ? ਕਾਨੂੰਨ ਸਭ ਵਾਸਤੇ ਇੱਕੋ ਜਿਹਾ ਨਹੀਂ ਆ। ਤੇ ਇਹਦੇ ਕਰਕੇ ਜਿਹੜੀ ਇਹ ਉਹਨਾਂ ਦੇ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ।
ਕੇਂਦਰ ਸਰਕਾਰ ਦੀ ਮਨਸ਼ਾ ਕੀ ਲੱਗ ਰਹੀ ਪੰਜਾਬ ਪ੍ਰਤੀ ਭਾਈ ਅੰਮ੍ਰਿਤਪਾਲ?
ਉਹ ਤਾਂ ਤੁਹਾਨੂੰ ਪਤਾ ਲੱਗ ਹੀ ਨਹੀਂ ਰਿਹਾ ਵੀ ਉਹ ਕੋਈ ਵੀ ਪੰਜਾਬ 'ਚ ਉਹ- ਉਹਨਾਂ ਦੀ ਆਵਾਜ਼ ਤੱਕ ਨਹੀਂ ਪੰਜਾਬ 'ਚ ਆਉਣ ਦੇਣ ਡੇ, ਵੀ ਜੇ ਆਵਾਜ਼ ਨਾ ਉਹਨਾਂ ਦੀ ਨਾ ਅੱਗ ਲੱਗ ਸਕਦੀ ਤੇ ਜਿੱਦਣ ਬਾਹਰ ਆਊ ਉਦਣ ਕੀ ਹੋਊਗਾ?
ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਨਸ਼ੇ ਦਾ ਮੁੱਦਾ ਚੁੱਕਿਆ ਗਿਆ, ਸਰਕਾਰਾਂ ਨੂੰ ਇਹ ਚੀਜ਼ਾਂ ਰਾਸ ਨਹੀਂ ਆਈਆਂ।
ਸਰਕਾਰਾਂ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ ਵਾ, ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਵਾ। ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ ਵੀ ਜਿਹੜੇ ਨੌਜਵਾਨ ਸੀ ਉਹ ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗਦੇ ਸੀ। ਇਸੇ ਕਰਕੇ ਉਹਨਾਂ ਨੂੰ ਇਹ ਰਾਸ ਨਹੀਂ ਆਇਆ, ਇਹ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ।
ਸਿੰਘ ਤੁਹਾਡੇ ਘੱਟ ਲੱਗ ਰਹੇ, ਪੰਜਾਬ ਪੁਲਿਸ ਦੇ ਮੁਲਾਜ਼ਮ ਜ਼ਿਆਦਾ ਲੱਗ ਰਹੇ।
ਬਸ ਕੋਈ ਨਹੀਂ, ਸੰਗਤ ਬਹੁਤ ਸਾਡੀ ਆਉਣ ਡਈ ਆ, ਸੰਗਤ ਦੂਰੋਂ ਦੂਰੋਂ ਆਉਣ ਡਈ ਆ। ਕੁਛ ਲੇਟ ਹੋ ਗਈ, ਸੰਗਤ ਬਹੁਤ ਆ ਰਹੀ ਹੈ। ਕੋਈ
ਕਿ ਡੀਸੀ ਦਾ ਕੀ ਮੰਗ ਰੱਖੀ ਜਾਵੇ ਤੁਹਾਡੇ ਵੱਲੋਂ?
ਮੰਗ ਇਹੋ ਹੀ ਅਸੀਂ ਰੱਖਣੀ ਹੈ ਕਿ ਉਹਨਾਂ ਨੂੰ ਸੰਸਦ 'ਚ ਬੋਲਣ ਦਾ ਮੌਕਾ ਦਿੱਤਾ ਜਾਵੇ, ਉਹਨਾਂ ਨੂੰ ਆਪਣੇ ਜਿਹੜੇ ਹਲਕ ਖਡੂਰ ਸਾਹਿਬ ਦੇ ਹਲਕਿਆਂ ਦੇ ਉਹਨਾਂ ਦੇ ਮੁੱਦੇ ਰੱਖੇ ਜਾਣ।
ਨਵਨੀਤ ਬਿੱਟੂ ਤੁਹਾਡੇ ਹੱਕ 'ਚ ਬੋਲਦੇ ਨਜ਼ਰ ਆ ਰਹੇ ਨੇ ਕਿ ਮੁੱਦਿਆਂ ਦੀ ਗੱਲ ਕਰਨਗੇ, ਧਾਰਮਿਕ ਜੋ ਬੇਅਦਬੀਆਂ ਪੰਜਾਬ 'ਚ ਹੋ ਰਹੀਆਂ, ਜੇ ਅੰਮ੍ਰਿਤਪਾਲ ਨੂੰ ਬੋਲਣ ਦਾ ਦਿੱ- ਦਿੱਤਾ ਜਾਵੇ, ਇਜਾਜ਼ਤ ਦਿੱਤੀ ਜਾਵੇ, ਫਿਰ ਉਹ ਮੁੱਦਾ ਚੁੱਕ ਸਕਦੇ ਨੇ।
ਹਾਂਜੀ, ਫੇਰ ਹੀ ਜੇ ਸੰਸਦ 'ਚ ਉਹਨਾਂ ਨੂੰ ਬੋਲਣ ਦੀ ਵਾ- ਦਿੱਤਾ ਜਾਵੇ ਮੌਕਾ ਤੇ ਫੇਰ ਹੀ ਉਹ ਆਪਣੇ ਜਿਹੜੇ ਖਡੂਰ ਸਾਹਿਬ ਹਲਕੇ ਦੇ ਮੁੱਦੇ, ਜਿਹੜੇ ਪੰਜਾਬ ਦੇ ਵੀ ਸਾਰੇ ਮੁੱਦੇ ਜੋ ਰੱਖ ਸਕਦੇ ਆ ਸੰਸਦ 'ਚ।
ਜੇ ਇਹ ਅੱਜ ਤੋਂ ਬਾਅਦ ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਅਗਲਾ ਸੰਘਰਸ਼ ਤਿੱਖਾ ਹੋ ਸਕਦਾ ਜੀ?
ਤਿੱਖਾ ਹੀ ਕਰਾਂਗੇ। ਹੁਣ ਅਸੀਂ ਬੈਠਣਾ ਨੀ ਚੁੱਪ ਕਰਕੇ। ਤਿੰਨ ਸਾਲ ਹੋ ਗਏ ਬਹੁਤ ਇਹਨਾਂ ਦੇ ਮੂੰਹ ਵੱਲ ਵਹਿੰਦੇ ਆ, ਤੇ ਹੁਣ ਅਸੀਂ ਅਗਾੜੀ ਹੋਰ ਤਿੱਖਾ ਸੰਘਰਸ਼ ਦੀ ਜਿਹੜੀ ਉਹ ਦਵਾਂਗੇ ਆਵਾਜ਼।